ਜਿਹੜੇ ਲੋਕੀ ਮੇਰੀ ਵੀਡੀਓ ਵੇਖ ਕੇ ਵੀ ਕਮੈਂਟ ਨਹੀਂ ਨਾ ਕਰਦੇ, ਮੇਰੀ ਪੰਜਾਬ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਉਹਨਾਂ ਨੂੰ ਅਨਪੜ੍ਹ ਘੋਸ਼ਿਤ ਕਰ ਦਿੱਤਾ ਜਾਵੇ।
ये सब क्या देखना पड़ रहा है?
ਕੁਵਾਰਿਆਂ ਬੰਦਿਆਂ ਨੂੰ ਲੱਗਦਾ ਵਾ ਕਿ ਹਰ ਮੁਸ਼ਕਲ ਦਾ ਹੱਲ ਵਿਆਹ ਆ, ਤੇ ਵਿਆਹਿਆਂ ਬੰਦਿਆਂ ਨੂੰ ਲੱਗਦਾ ਵਾ ਕਿ ਸਾਰੀ ਮੁਸੀਬਤ ਦੀ ਜੜ੍ਹ ਹੀ ਵਿਆਹ ਆ। ਮੈਨੂੰ ਸਾਲੀ ਸਮਝ ਨਹੀਂ ਆਉਂਦੀ ਕਿ ਇਹ ਚੱਕਰ ਕੀ ਆ। ਜਿਹਦੀ ਕਿਸਮਤ 'ਚ ਦੁੱਖ ਹੀ ਦੁੱਖ ਹੋਣ ਨਾ, ਉਹਦੀ ਤੇ ਜਨਾਨੀ ਵੀ ਛੁੱਟੀਆਂ 'ਚ ਪੇਕੇ ਨਹੀਂ ਜਾਂਦੀ। ਪਤਾ ਨਹੀਂ ਯਾਰ, ਹੁਣ ਉਹ ਰਿਸ਼ਤੇਦਾਰ ਘਰ ਕਿਉਂ ਨਹੀਂ ਆਉਂਦੇ ਜਿਹੜੇ ਬਚਪਨ 'ਚ ਧੱਕੇ ਨਾਲ ਪੈਸੇ ਦੇ ਕੇ ਜਾਂਦੇ ਸੀ।